ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਰਾਜੇ ਤੁਹਾਨੂੰ ਪਤਾ, ਜਿਹੜੇ ਪੁਰਾਣੇ ਸਟੂਡੈਂਟ ਆ, ਕਿ ਆਪਾਂ ਦੋ ਸਬਜੈਕਟ ਆ ਜਿਹੜੇ ਉਹਨਾਂ ਨੂੰ ਕਵਰ ਕਰ ਰਹੇ ਹਾਂ, ਹਿਸਟਰੀ ਤੇ ਪੋਲਿਟੀ। ਆਪਾਂ ਬੇਸ਼ੱਕ ਰਾਜੇ ਮਾਸਟਰ ਕੇਡਰ ਦਾ ਜਿਹੜਾ ਸਿਲੇਬਸ ਆ ਉਹਨੂੰ ਬੇਸ ਬਣਾ ਕੇ ਚੱਲੇ ਆ, ਪਰ ਜਿਹੜੇ ਵੀ ਟੌਪਿਕ ਆਪਾਂ ਕਵਰ ਕਰ ਰਹੇ ਹਾਂ, ਕਿਸੇ ਵੀ ਸਟਰੀਮ ਨਾਲ ਰਿਲੇਟਡ ਕੋਈ ਵੀ ਐਗਜ਼ਾਮ ਹੁੰਦਾ, ਜੋ ਟੌਪਿਕ ਤੁਹਾਡੇ ਐਗਜ਼ਾਮ ਦੇ ਵਿੱਚ ਆਉਂਦੇ ਆ, ਤਾਂ ਤੁਸੀਂ ਉਹਨਾਂ ਨੂੰ ਇੱਥੋਂ ਬੇਫਿਕਰ ਹੋ ਕੇ ਕਰ ਸਕਦੇ ਹੋ। ਤਾਂ ਰਾਜੇ ਮੈਨੂੰ ਦੱਸ ਦਿਓ ਵੀ ਆਵਾਜ਼ ਤੁਹਾਡੇ ਤੱਕ ਮੇਰੀ ਸਹੀ ਪਹੁੰਚ ਰਹੀ ਆ, ਤਾਂ ਫਿਰ ਆਪਾਂ ਜਿਹੜਾ ਸੈਸ਼ਨ ਨੂੰ ਸ਼ੁਰੂ ਕਰ ਦਈਏ। ਠੀਕ ਹੈ ਜੀ। ਤਾਂ ਫਿਰ ਰਾਜੇ ਤੁਸੀਂ ਚੈਟ ਬਾਕਸ ਦੇ ਵਿੱਚ ਜਿਹੜਾ ਹੈਗਾ ਆਪਦਾ ਆਨਸਰ ਮੈਨੂੰ ਸੈਂਡ ਕਰੀ ਚੱਲਿਓ ਕੁਐਸਚਨ ਦਾ ਨੰਬਰ ਪਾ ਕੇ, ਓਕੇ? ਤੇ ਲਿੰਕ ਨੂੰ ਬਾਈ ਅੱਗੇ ਸ਼ੇਅਰ ਕਰ ਦਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਜੋ ਜਿਹੜੇ ਹੋਰ ਸਟੂਡੈਂਟ ਆ ਉਹਨਾਂ ਨੂੰ ਵੀ ਚੈਨਲ ਬਾਰੇ ਪਤਾ ਲੱਗ ਸਕੇ, ਠੀਕ ਆ? ਤਾਂ ਸ਼ੁਰੂ ਕਰਦੇ ਹਾਂ ਬਈ ਆਪਾਂ ਆਪਣੀ ਕਲਾਸ। ਪਹਿਲਾ ਕੁਐਸਚਨ ਆਪਣਾ ਰਾਜੇ, ਆਪਾਂ ਰਾਜ ਸਭਾ ਵਾਲਾ ਟੌਪਿਕ ਆ ਜਿਹੜਾ, ਉਹਦੇ ਨਾਲ ਰਿਲੇਟਡ ਐਮਸੀਕਿਊ ਕਰਾਂਗੇ। ਆਪਣਾ ਸੰਸਦ ਵਾਲਾ ਟੌਪਿਕ ਕਵਰ ਹੋ ਗਿਆ ਸੀ, ਉਹਦੇ ਚ ਆਪਾਂ ਲੋਕ ਸਭਾ ਵਾਲੇ ਜਿਹੜੇ ਟੌਪਿਕ ਆ ਉਹਨਾਂ ਨੂੰ ਕਰ ਚੁੱਕੇ ਆ ਰਾਜੇ, ਤੇ ਹੁਣ ਆਪਾਂ ਅੱਜ ਰਾਜ ਸਭਾ ਦੇ ਸਾਰੇ ਟੌਪਿਕ ਆ ਜਿਹੜੇ ਉਹਨਾਂ ਨੂੰ ਸਾਰਾ ਟੌਪਿਕ ਆ ਉਹਨੂੰ ਕੰਪਲੀਟ ਕਰ ਦਾਂਗੇ ਬਈ। ਇੱਕ ਮਿੰਟ। ਤਾਂ ਪਹਿਲੀ ਵਾਰ ਰਾਜ ਸਭਾ ਦਾ ਗਠਨ ਕੀਤਾ ਗਿਆ ਉੱਨੀ ਸੌ ਪੰਜਾਹ ਦੇ ਵਿੱਚ, ਉੱਨੀ ਸੌ ਇਕਵੰਜਾ ਦੇ ਵਿੱਚ, ਉੱਨੀ ਸੌ ਬਵੰਜਾ ਦੇ ਵਿੱਚ, ਉੱਨੀ ਸੌ ਤਰਵੰਜਾ ਦੇ ਵਿੱਚ। ਤੁਸੀਂ ਮੈਨੂੰ ਆਪਸ਼ਨ ਲਿਖ ਕੇ ਜਿਹੜੀ ਹੈਗੀ ਉਹ ਚੈਟ ਬਾਕਸ ਦੇ ਵਿੱਚ ਭੇਜ ਦਿਓ ਬਾਈ, ਕੁਐਸਚਨ ਦਾ ਨੰਬਰ ਪਾ ਕੇ ਤੇ ਆਪਸ਼ਨ ਨੰਬਰ ਪਾ ਕੇ। ਪਹਿਲੀ ਵਾਰ ਰਾਜ ਸਭਾ ਦਾ ਗਠਨ ਕੀਤਾ ਗਿਆ ਉੱਨੀ ਸੌ ਪੰਜਾਹ, ਉੱਨੀ ਸੌ ਇਕਵੰਜਾ, ਉੱਨੀ ਸੌ ਬਵੰਜਾ, ਉੱਨੀ ਸੌ ਤਰਵੰਜਾ। ਹਾਂਜੀ ਰਾਜੇ, ਉੱਨੀ ਸੌ ਬਵੰਜਾ ਦੇ ਵਿੱਚ ਰਾਜ ਸਭਾ ਦਾ ਗਠਨ ਕਦੋਂ ਕੀਤਾ ਗਿਆ ਸੀ? ਉੱਨੀ ਸੌ ਬਵੰਜਾ ਦੇ ਵਿੱਚ, ਅਪ੍ਰੈਲ ਉੱਨੀ ਸੌ ਬਵੰਜਾ। ਰਾਜਾਂ ਦੀ ਕੌਂਸਲ ਵਿੱਚ ਰਾਜਾਂ ਦੀ ਪ੍ਰਤੀਨਿਧਤਾ ਕਿਸ ਤੇ ਆਧਾਰਿਤ ਹੈ? ਸਾਰੇ ਰਾਜਾਂ ਲਈ ਬਰਾਬਰ ਆ, ਇਕੁਅਲ ਫॉर ਆਲ ਸਟੇਟਸ। ਉਹਨਾਂ ਦੀ ਆਬਾਦੀ ਦਾ ਅਨੁਪਾਤ ਦੇ ਅਨੁਸਾਰ ਆ, ਰੇਸ਼ੋ ਆਫ their population. ਉਹਨਾਂ ਦੇ ਖੇਤਰ ਦਾ ਅਨੁਪਾਤ, ਰੇਸ਼ੋ ਆਫ their area. ਉਹਨਾਂ ਦੇ ਮਾਲੀਏ ਦਾ ਅਨੁਪਾਤ, ਰੇਸ਼ੋ ਆਫ their revenue. ਤਾਂ ਕਾਹਦੇ ਅਨੁਸਾਰ ਹੈ ਰਾਜੇ? ਜਿਹੜੀ ਰਾਜਾਂ ਦੀ ਪ੍ਰਤੀਨਿਧਤਾ ਹੈਗੀ ਉਹ ਕਿਸ ਤੇ ਆਧਾਰਿਤ ਹੁੰਦੀ ਆ, ਯਾਨੀ ਕਿ ਸੀਟਾਂ ਜਿਹੜੀਆਂ ਉਹ ਕਿਸ ਤੇ ਆਧਾਰਿਤ ਹੁੰਦੀਆਂ? ਹਾਂਜੀ ਰਾਜੇ, ਰੇਸ਼ੋ ਆਫ their population, ਉਹਨਾਂ ਦੀ ਆਬਾਦੀ ਦਾ ਅਨੁਪਾਤ। ਰਾਜ ਸਭਾ ਨੂੰ ਸਥਾਈ ਸਦਨ ਕਿਹਾ ਜਾਂਦਾ ਹੈ ਕਿਉਂਕਿ ਸਾਰੇ ਮੈਂਬਰ ਜੀਵਨ ਭਰ ਲਈ ਚੁਣੇ ਜਾਂਦੇ ਰਾਜੇ, All members are life long. ਇਸ ਨੂੰ ਭੰਗ ਨਹੀਂ ਕੀਤਾ ਜਾ ਸਕਦਾ, It can not be dissolved. ਕੁਝ ਮੈਂਬਰ ਹਰ ਦੋ ਸਾਲ ਬਾਅਦ ਸੇਵਾ ਮੁਕਤ ਹੋ ਜਾਂਦੇ ਹਨ, Some members retire after every two years. Both B and C true. ਸਥਾਈ ਸਦਨ ਕਿਉਂ ਕਿਹਾ ਜਾਂਦਾ ਰਾਜੇ? ਇਹਦੇ ਚੋਂ ਆਨਸਰ ਕਰਨਾ।
ਹਾਂਜੀ ਰਾਜੇ, ਨਹੀਂ ਤਾਂ ਇਹਨੂੰ ਭੰਗ ਕੀਤਾ ਜਾ ਸਕਦਾ ਤੇ ਇਹਦੇ ਜਿਹੜੇ ਮੈਂਬਰ ਆ ਉਹ ਵੀ ਹਰ ਦੋ ਸਾਲ ਬਾਅਦ ਜਿਹੜੇ ਸੇਵਾ ਮੁਕਤ ਹੋ ਜਾਂਦੇ ਆ। ਤਾਂ ਬੋਥ ਬੀ ਐਂਡ ਸੀ ਹੈ ਜਿਹੜਾ ਉਹ ਟਰੂ ਆ। ਰਾਜ ਸਭਾ ਲਈ ਨਾਮਜ਼ਦ ਹੋਣ ਵਾਲੀ ਪਹਿਲੀ ਅਭਿਨੇਤਰੀ ਦੱਸਣਾ ਬਾਈ ਕਿਹੜੀ ਸੀਗੀ ਰਾਜ ਸਭਾ ਦੇ ਵਿੱਚ, ਜਿਹਨੂੰ ਸਭ ਤੋਂ ਪਹਿਲਾਂ ਜਿਹੜੀ ਹੁਣ ਨਾਮਜ਼ਦ ਹੋਈ ਸੀ, ਮੈਂਬਰ ਬਣੀ ਸੀਗੀ? ਨਰਗਿਸ ਦੱਤ, ਦੇਵਿਕਾ ਰਾਣੀ, ਮੀਰਾ ਕੁਮਾਰੀ ਜਾਂ ਸੁਮਿਤਰਾ ਮਹਾਜਨ? ਕੌਣ ਸੀ ਬਾਈ? ਹਾਂਜੀ ਰਾਜੇ, ਨਰਗਿਸ ਦੱਤ ਸਹੀ ਹੈ ਬਾਈ। ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਾਂ ਦੀ ਕੌਂਸਲ ਦੇ ਵਿਸ਼ੇਸ਼ ਸ਼ਕਤੀ ਦੇ ਅਧੀਨ ਆਉਂਦਾ ਹੈ? ਕੌਣ ਆ ਰਾਜੇ ਜੋ ਰਾਜਾਂ ਦੀ ਕੌਂਸਲ, ਯਾਨੀ ਕਿ ਰਾਜ ਸਭਾ ਦੀ ਜਿਹੜੀ ਵਿਸ਼ੇਸ਼ ਸ਼ਕਤੀ ਹੈ ਰਾਜੇ, ਰਾਜਾਂ ਦੀ ਕੌਂਸਲ ਮਤਲਬ ਜਿਹੜੀ ਰਾਜ ਸਭਾ ਦੀ ਵਿਸ਼ੇਸ਼ ਸ਼ਕਤੀ ਦੇ ਅਧੀਨ ਆਉਂਦਾ, ਕਿਹੜਾ ਵਿਸ਼ੇਸ਼ ਅਧਿਕਾਰ ਆ ਜੋ ਰਾਜ ਸਭਾ ਦੇ ਕੋਲ ਹੈ? ਇਸ ਕੁਐਸਚਨ ਦਾ ਮੀਨਿੰਗ ਇਹ ਆ। ਨਵੀਆਂ ਆਲ ਇੰਡੀਆ ਸੇਵਾਵਾਂ ਦੀ ਸਿਰਜਣਾ, ਖਾਲੀ ਆਮ ਖਾਲੀ ਅਸਾਮੀ ਦੌਰਾਨ ਭਾਰਤ ਦੇ ਉਪ ਰਾਸ਼ਟਰਪਤੀ ਦੀ ਚੋਣ, ਕਿਸੇ ਵੀ ਰਾਜ ਦੀ ਵਿਧਾਨ ਪਰਿਸ਼ਦ ਨੂੰ ਖਤਮ ਕਰਨਾ, ਇਸ ਦੇ ਚੇਅਰਮੈਨ ਨੂੰ ਹਟਾਉਣਾ। ਤਾਂ ਰਾਜ ਸਭਾ ਦਾ ਵਿਸ਼ੇਸ਼ ਅਧਿਕਾਰ ਕੀ ਹੈ ਰਾਜੇ? ਤੁਹਾਨੂੰ ਮੈਂ ਕਰਾਇਆ ਸੀਗਾ ਵੀ ਲੋਕ ਸਭਾ ਦੇ ਨਾਲੋਂ ਜਿਹੜਾ ਇਹਨੂੰ ਵਿਸ਼ੇਸ਼ ਅਧਿਕਾਰ ਦਿੱਤਾ ਗਿਆ, ਉਹ ਕਿਹੜਾ ਦਿੱਤਾ ਗਿਆ? ਸਹੀ ਹੈ ਬਾਈ, ਨਵੀਆਂ ਆਲ ਇੰਡੀਆ ਸੇਵਾਵਾਂ ਦੀ ਸਿਰਜਣਾ ਕਰਨਾ। ਆਰਟੀਕਲ ਤਿੰਨ ਸੌ ਬਾਰਾਂ ਦੇ ਅਧੀਨ ਜਿਹੜਾ ਇਹਨੂੰ ਅਧਿਕਾਰ ਦਿੱਤਾ ਗਿਆ। ਜਿਹੜੀਆਂ ਆਲ ਇੰਡੀਆ ਅਖਿਲ ਭਾਰਤੀ ਸੇਵਾਵਾਂ ਹੁੰਦੀਆਂ ਰਾਜੇ, ਜਿਵੇਂ ਆਈ ਏ ਐਸ, ਆਈ ਪੀ ਐਸ, ਉਹਦੇ ਨਾਲ ਸੰਬੰਧਿਤ ਜਿਹੜਾ ਅਧਿਕਾਰ ਆ ਉਹ ਰਾਜ ਸਭਾ ਦੇ ਕੋਲ ਆ। ਕਿਸ ਸਦਨ ਦਾ ਮੁਖੀ ਉਸ ਸਦਨ ਦਾ ਮੈਂਬਰ ਨਹੀਂ ਹੈ? ਰਾਜ ਸਭਾ, ਲੋਕ ਸਭਾ, ਵਿਧਾਨ ਸਭਾ, ਵਿਧਾਨ ਪਰਿਸ਼ਦ। ਕਿਹੜੀ ਸਦਨ ਆ ਰਾਜੇ ਜਿਹਦਾ ਮੁਖੀ ਉਸ ਸਦਨ ਦਾ ਮੈਂਬਰ ਨਹੀਂ ਹੈ? ਹਾਂਜੀ ਰਾਜੇ, ਰਾਜ ਸਭਾ ਦਾ ਜਿਹੜਾ ਮੁਖੀ ਹੁੰਦਾ ਉਹ ਉਪ ਰਾਸ਼ਟਰਪਤੀ ਹੁੰਦਾ ਤੇ ਉਪ ਰਾਸ਼ਟਰਪਤੀ ਹੈ ਜਿਹੜਾ ਉਹ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਹੁੰਦਾ। ਰਾਜ ਸਭਾ ਦਾ ਮੈਂਬਰ ਹੁੰਦੇ ਹੋਏ ਹੇਠ ਲਿਖੇ ਵਿੱਚੋਂ ਕੌਣ ਲੋਕ ਸਭਾ ਦੇ ਵਿਚਾਰ ਵਟਾਂਦਰੇ ਵਿੱਚ ਹਿੱਸਾ ਲੈ ਸਕਦਾ ਹੈ? ਰਾਜ ਸਭਾ ਦਾ ਨਾਮਜ਼ਦ ਮੈਂਬਰ ਜੋ ਕਿਸੇ ਖੇਤਰ ਵਿੱਚ ਮਾਹਿਰ ਹੈ, ਰਾਜ ਸਭਾ ਦਾ ਉਪ ਚੇਅਰਮੈਨ, ਮੰਤਰੀ ਜੋ ਰਾਜ ਸਭਾ ਦਾ ਮੈਂਬਰ ਹੈ, ਰਾਜ ਸਭਾ ਵਿੱਚ ਸਦਨ ਦਾ ਨੇਤਾ। ਰਾਜ ਸਭਾ ਦਾ ਮੈਂਬਰ ਹੁੰਦੇ ਹੋਏ ਕੌਣ ਲੋਕ ਸਭਾ ਦੇ ਵਿਚਾਰ ਵਟਾਂਦਰੇ ਵਿੱਚ ਹਿੱਸਾ ਲੈ ਸਕਦਾ ਬਈ? ਨਹੀਂ ਰਾਜੇ, ਮੰਤਰੀ ਜੋ ਰਾਜ ਸਭਾ ਦਾ ਮੈਂਬਰ ਆ ਨਾ, ਜੋ ਰਾਜ ਸਭਾ ਦੇ ਮੈਂਬਰ ਹੁੰਦੇ ਆ, ਉਹ ਲੋਕ ਸਭਾ ਦੇ ਵਿਚਾਰ ਵਟਾਂਦਰੇ ਦੇ ਵਿੱਚ ਹਿੱਸਾ ਲੈ ਸਕਦੇ ਆ। ਰਾਜ ਸਭਾ ਸੰਬੰਧੀ ਕਿਹੜਾ ਕਥਨ ਸਹੀ ਹੈ? ਸਹੀ ਦੱਸਣਾ ਰਾਜੇ, ਕਿਹੜਾ ਕਥਨ ਹੈ ਇਹਨਾਂ ਦੇ ਵਿੱਚੋਂ। ਇਹ ਭੰਗ ਹੋ ਸਕਦੀ ਆ, ਕੀ ਇਹ ਸਹੀ ਆ? ਇਸ ਦੀ ਮਿਆਦ ਪੰਜ ਸਾਲ ਆ, ਕੀ ਇਹ ਸਹੀ ਆ? ਇਸ ਦੇ ਇੱਕ ਤਿਹਾਈ ਮੈਂਬਰ ਹਰ ਦੋ ਸਾਲ ਬਾਅਦ ਰਿਟਾਇਰ ਹੋ ਜਾਂਦੇ ਹਨ, ਕੀ ਇਹ ਸਹੀ ਆ ਜਾਂ ਸਾਰੇ ਸਹੀ ਆ? ਆਨਸਰ ਕਰਨਾ ਰਾਜੇ, ਇਹ ਭੰਗ ਹੋ ਸਕਦੀ ਆ, ਆਪਣੇ ਆਪ ਸੋਚੋ।
ਹਾਂਜੀ ਰਾਜੇ, ਇਸ ਦੇ ਜਿਹੜੇ ਤੇ ਮੈਂਬਰ ਆ ਉਹ ਹਰ ਦੋ ਸਾਲ ਬਾਅਦ ਰਿਟਾਇਰ ਹੋ ਜਾਂਦੇ ਆ। ਇਹਦੀ ਮਿਆਦ ਹੈ ਜਿਹੜੀ, ਰਾਜ ਸਭਾ ਦੀ ਕੋਈ ਮਿਆਦ ਨਹੀਂ ਰਾਜੇ। ਮੈਂਬਰਾਂ ਦਾ ਜਿਹੜਾ ਕਾਰਜਕਾਲ ਆ ਉਹ ਛੇ ਸਾਲ ਹੁੰਦਾ ਤੇ ਇਹਨੂੰ ਕਦੇ ਵੀ ਭੰਗ ਨਹੀਂ ਕੀਤਾ ਜਾ ਸਕਦਾ। ਇਹ ਦੋਨੇ ਕਥਨ ਆ ਜਿਹੜੇ ਗਲਤ ਆ ਤੇ ਤੀਜੇ ਸਟੇਟਮੈਂਟ ਆ ਜਿਹੜੀ ਉਹ ਸਹੀ ਆ। ਭਾਰਤੀ ਸੰਵਿਧਾਨ ਅਨੁਸਾਰ ਕਿਹੜਾ ਸਹੀ ਹੈ? ਰਾਸ਼ਟਰਪਤੀ ਸੰਸਦ ਦੇ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਹੋਵੇਗਾ। ਸੰਸਦ ਵਿੱਚ ਰਾਸ਼ਟਰਪਤੀ ਅਤੇ ਦੋ ਸਦਨ ਸ਼ਾਮਲ ਹੋਣਗੇ। ਇਹਨਾਂ ਦੇ ਵਿੱਚੋਂ ਸਹੀ ਦੱਸਣਾ ਬਈ। Neither one or two, both one and two, only one, only two. ਇਹਨਾਂ ਦੋਨਾਂ ਸਟੇਟਮੈਂਟਸ ਦੇ ਵਿੱਚੋਂ ਜਿਹੜਾ ਸਹੀ ਆ ਉਹ ਦੱਸਣਾ। ਰਾਸ਼ਟਰਪਤੀ ਸੰਸਦ ਦੇ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਹੋਵੇਗਾ ਜਾਂ ਸੰਸਦ ਵਿੱਚ ਰਾਸ਼ਟਰਪਤੀ ਤੇ ਦੋ ਸਦਨ ਸ਼ਾਮਲ ਹੋਣਗੇ। ਹਾਂਜੀ ਰਾਜੇ, ਦੋਨੇ ਸਹੀ ਆ। ਪਾਰਲੀਮੈਂਟ ਵਿੱਚ ਕਿਹੜੇ-ਕਿਹੜੇ ਅਧਿਕਾਰੀ ਸ਼ਾਮਲ ਹੁੰਦੇ ਹਨ? ਸਪੀਕਰ ਲੋਕ ਸਭਾ, ਡਿਪਟੀ ਸਪੀਕਰ ਲੋਕ ਸਭਾ, ਸਕੱਤਰ ਜਨਰਲ ਲੋਕ ਸਭਾ, ਰਾਜ ਸਭਾ ਦਾ ਚੇਅਰਮੈਨ। ਇਹਨਾਂ ਦੇ ਵਿੱਚੋਂ ਵੀ ਅੱਗੇ ਚੂਜ਼ ਕਰਨਾ ਰਾਜੇ। ਇੱਕ ਤੇ ਦੋ ਸਹੀ ਆ, ਜਾਂ ਇੱਕ, ਦੋ ਤੇ ਤਿੰਨ ਸਹੀ ਆ, ਜਾਂ ਇੱਕ, ਤਿੰਨ ਤੇ ਚਾਰ ਸਹੀ ਆ, ਜਾਂ ਸਾਰੇ ਸਹੀ ਆ। ਤਾਂ ਦੱਸਣਾ ਰਾਜੇ ਵੀ ਰਾਜ ਸਭਾ, ਪਾਰਲੀਮੈਂਟ ਦੇ ਵਿੱਚ ਪੁੱਛਿਆ ਉਹਨਾਂ ਨੇ, ਸੰਸਦ ਦੇ ਵਿੱਚ ਪੁੱਛਿਆ ਵੀ ਕਿਹੜੇ ਕਿਹੜੇ ਅਧਿਕਾਰੀ ਹੁੰਦੇ ਆ। ਨਾ ਤਾਂ ਉਹਨਾਂ ਨੇ ਅੰਗ ਪੁੱਛਿਆ ਰਾਜੇ, ਨਾ ਉਹਨਾਂ ਨੇ ਸਦਨ ਪੁੱਛਿਆ, ਉਹਨਾਂ ਨੇ ਅਧਿਕਾਰੀ ਪੁੱਛਿਆ, ਮੈਂਬਰ ਪੁੱਛਿਆ ਕਿਹੜੇ ਕਿਹੜੇ ਹੁੰਦੇ ਆ। ਕੁਐਸਚਨ ਨੂੰ ਧਿਆਨ ਨਾਲ ਵੇਖਣਾ। ਹਾਂਜੀ ਰਾਜੇ, ਸਹੀ ਆ। ਅਧਿਕਾਰੀ ਤਾਂ ਸਾਰੇ ਅਧਿਕਾਰੀ ਹੁੰਦੇ ਆ। ਲੋਕ ਸਭਾ ਦੇ ਵਿੱਚ ਜੋ ਮੈਂਬਰ ਹੁੰਦੇ ਆ ਉਹ ਵੀ ਹੁੰਦੇ ਆ ਤੇ ਰਾਜ ਸਭਾ ਦੇ ਵਿੱਚ ਜੋ ਮੈਂਬਰ ਹੁੰਦੇ ਆ ਉਹ ਵੀ ਹੁੰਦੇ ਆ। ਆਲ ਆਫ these ਜਿਹੜੇ ਸਾਰੇ ਹੈਗੇ ਆ ਇਹ ਸਹੀ ਆ। ਕਿਹੜਾ ਆਰਟੀਕਲ ਸੰਸਦ ਦੇ ਮੈਂਬਰਾਂ ਦੀ ਸਹੁੰ ਬਾਰੇ ਦੱਸਦਾ? ਸਹੁੰ ਨਾਲ ਸੰਬੰਧਿਤ ਆਰਟੀਕਲ ਦੱਸਣਾ ਰਾਜੇ। ਆਰਟੀਕਲ ਸਤਾਨਵੇਂ, ਆਰਟੀਕਲ ਅਠਾਨਵੇਂ, ਆਰਟੀਕਲ ਨੜਿੰਨਵੇਂ, ਆਰਟੀਕਲ ਸੌ। ਤਾਂ ਜਿਹੜਾ ਸਹੁੰ ਨਾਲ ਸੰਬੰਧਿਤ ਆਰਟੀਕਲ ਹੈ ਰਾਜੇ, ਲੋਕ ਸਭਾ ਪਲੱਸ ਰਾਜ ਸਭਾ ਦੋਨਾਂ ਦੇ ਮੈਂਬਰਾਂ ਦੀ ਸਹੁੰ ਨਾਲ ਸੰਬੰਧਿਤ ਜਿਹੜਾ ਇੱਕ ਹੀ ਆਰਟੀਕਲ ਆ, ਤਾਂ ਕਿਹੜਾ ਉਹ ਇਹਨਾਂ ਦੇ ਵਿੱਚੋਂ ਉਹ ਆਨਸਰ ਕਰਨਾ। ਹਾਂਜੀ ਰਾਜੇ, ਨੜਿੰਨਵੇਂ ਆਰਟੀਕਲ ਦੇ ਵਿੱਚ ਜਿਹੜਾ ਹੈਗਾ ਸਹੁੰ ਦਾ ਵਰਣਨ ਕੀਤਾ ਗਿਆ। ਭਾਰਤੀ ਸੰਵਿਧਾਨ ਵਿੱਚ ਸੰਸਦ ਦੇ ਉੱਪਰਲੇ ਸਦਨ ਨੂੰ ਕੀ ਕਿਹਾ ਜਾਂਦਾ ਹੈ? ਲੋਕ ਸਭਾ, ਰਾਜ ਸਭਾ, ਵਿਧਾਨ ਸਭਾ, ਵਿਧਾਨ ਪਰਿਸ਼ਦ। ਉਹਨਾਂ ਨੇ ਰਾਜੇ ਸੰਸਦ ਦੇ ਉੱਪਰਲੇ ਸਦਨ ਨੂੰ ਪੁੱਛਿਆ ਕੀ ਕਿਹਾ ਜਾਂਦਾ ਹੈ। ਸੰਸਦ ਦੇ ਵਿੱਚ ਕਿਹੜੇ ਕਿਹੜੇ ਸਦਨ ਹੁੰਦੇ ਆ? ਲੋਕ ਸਭਾ ਤੇ ਰਾਜ ਸਭਾ। ਜੇ ਆਰਗਨ ਪੁੱਛ ਲੈਣ, ਰਾਸ਼ਟਰਪਤੀ, ਲੋਕ ਸਭਾ ਤੇ ਰਾਜ ਸਭਾ, ਤੇ ਜਿਹੜਾ ਉੱਪਰਲਾ ਸਦਨ ਆ ਉਹਨੂੰ ਕੀ ਕਹਿੰਦੇ ਆ, ਇਹ ਦੱਸਣਾ ਹੈਗਾ।
ਹਾਂਜੀ ਰਾਜੇ, ਰਾਜ ਸਭਾ ਜਿਹੜਾ ਉਹਨੂੰ ਉੱਪਰਲਾ ਸਦਨ ਕਹਿੰਦੇ ਆ। ਰਾਜ ਸਭਾ ਵਿੱਚ ਸੀਟਾਂ ਦੀ ਵੱਧ ਤੋਂ ਵੱਧ ਸੰਖਿਆ ਕਿੰਨੀ ਹੋ ਸਕਦੀ ਹੈ? ਦੋ ਸੌ ਪੰਜਾਹ, ਦੋ ਸੌ ਪਝੱਤਰ, ਤਿੰਨ ਸੌ ਜਾਂ ਪੰਜ ਸੌ? ਰਾਜ ਸਭਾ ਦੇ ਵਿੱਚ ਵੱਧ ਤੋਂ ਵੱਧ ਕਿੰਨੀ ਸੰਖਿਆ ਹੋ ਸਕਦੀ ਆ? ਆਪਾਂ ਇੱਕ ਡਾਇਗਰਾਮ ਬਣਾ ਕੇ ਰਾਜੇ ਸਾਰਾ ਸਮਝਿਆ ਸੀ ਇਹ ਵੀ ਕਿੰਨੇ ਮੈਂਬਰ ਆ ਜਿਹੜੇ ਵੱਧ ਤੋਂ ਵੱਧ ਹੋ ਸਕਦੇ ਆ ਤੇ ਕਿੰਨੇ ਮੈਂਬਰ ਆ ਜਿਹੜੇ ਵਰਤਮਾਨ ਸਮੇਂ ਦੇ ਵਿੱਚ ਆ। ਤਾਂ ਕਿਸੇ ਦਾ ਆਨਸਰ ਗਲਤ ਨਹੀਂ ਕਰਨਾ ਬਈ। ਹਾਂਜੀ ਰਾਜੇ, ਦੋ ਸੌ ਪੰਜਾਹ। ਵਰਤਮਾਨ ਸਮੇਂ ਰਾਜ ਸਭਾ ਦੇ ਮੈਂਬਰਾਂ ਦੀ ਸੰਖਿਆ ਕਿੰਨੀ ਆ? ਦੋ ਸੌ ਅਠੱਤੀ, ਦੋ ਸੌ ਪੰਤਾਲੀ, ਦੋ ਸੌ ਪੰਜਾਹ, ਦੋ ਸੌ ਬਵੰਜਾ। ਹਾਂਜੀ ਰਾਜੇ, ਦੋ ਸੌ ਪੰਤਾਲੀ ਹੈ ਜਿਹੜੀ ਵਰਤਮਾਨ ਸਮੇਂ। ਇਹਨਾਂ ਦੇ ਵਿੱਚੋਂ ਦੋ ਸੌ ਤੇਤੀ ਮੈਂਬਰ ਆ ਰਾਜੇ ਜਿਹੜੇ ਚੁਣੇ ਗਏ ਆ ਤੇ ਬਾਰਾਂ ਮੈਂਬਰ ਆ ਜੋ ਨਾਮਜ਼ਦ ਕੀਤੇ ਗਏ ਆ। ਨਾਮਜ਼ਦ ਕਿਹੜੇ ਕਿਹੜੇ ਖੇਤਰਾਂ ਦੇ ਵਿੱਚੋਂ ਕੀਤੇ ਜਾਂਦੇ ਆ ਬਈ? ਸਮਾਜ ਸੇਵਾ, ਸਾਇੰਸ, ਕਲਾ ਤੇ ਸਾਹਿਤ ਦੇ ਖੇਤਰ ਦੇ ਵਿੱਚੋਂ ਜਿਹੜਾ ਚਾਰ ਮੈਂਬਰਾਂ ਨੂੰ, ਬਾਰਾਂ ਮੈਂਬਰਾਂ ਨੂੰ ਜਿਹੜਾ ਨਾਮਜ਼ਦ ਕੀਤਾ ਜਾਂਦਾ ਚਾਰ ਖੇਤਰਾਂ ਦੇ ਵਿੱਚੋਂ। ਵਰਤਮਾਨ ਸਮੇਂ ਦੋ ਸੌ ਤੇਤੀ ਮੈਂਬਰ ਚੁਣੇ ਹੋਏ ਆ ਤੇ ਬਾਰਾਂ ਮੈਂਬਰ ਨਾਮਜ਼ਦ ਕੀਤੇ ਹੋਏ ਆ। ਇਹਨਾਂ ਦੋ ਸੌ ਤੇਤੀ ਦੇ ਵਿੱਚੋਂ ਵੀ ਅੱਗੇ ਰਾਜੇ ਦੋ ਸੌ ਪੱਚੀ ਆ ਜਿਹੜੇ ਉਹ ਸਟੇਟਸ ਦੇ ਵਿੱਚੋਂ ਚੁਣੇ ਗਏ ਆ ਤੇ ਜਿਹੜੇ ਅੱਠ ਆ ਉਹ ਯੂਟੀਜ਼ ਦੇ ਵਿੱਚੋਂ ਚੁਣੇ ਗਏ ਆ। ਯੂਟੀ ਮਤਲਬ ਕੇਂਦਰ ਸ਼ਾਸਿਤ ਪ੍ਰਦੇਸ਼ ਆ ਜਿਹੜੇ, ਉਹਨਾਂ ਚੋਂ ਚੁਣੇ ਗਏ ਆ। ਸਿਰਫ ਤਿੰਨ ਯੂਟੀਜ਼ ਆ ਰਾਜੇ, ਜੰਮੂ ਐਂਡ ਕਸ਼ਮੀਰ ਜਿੱਥੇ ਜਿੱਥੋਂ ਚਾਰ ਮੈਂਬਰ ਚੁਣੇ ਗਏ ਆ, ਦਿੱਲੀ ਦੇ ਵਿੱਚੋਂ ਤਿੰਨ ਆ ਤੇ ਪੁਡੂਚੇਰੀ ਦੇ ਵਿੱਚੋਂ ਇੱਕ ਆ। ਯੂਟੀਜ਼ ਦੇ ਜੇ ਨਾਮ ਪੁੱਛ ਲੈਣ ਤਾਂ ਰਾਜੇ ਜੰਮੂ ਕਸ਼ਮੀਰ, ਦਿੱਲੀ ਤੇ ਪੁਡੂਚੇਰੀ। ਜੰਮੂ ਕਸ਼ਮੀਰ ਦੇ ਵਿੱਚੋਂ ਚਾਰ, ਦਿੱਲੀ ਦੇ ਵਿੱਚੋਂ ਤਿੰਨ ਤੇ ਪੁਡੂਚੇਰੀ ਦੇ ਵਿੱਚੋਂ ਇੱਕ। ਕਿਸ ਸੰਘ ਸ਼ਾਸਿਤ ਪ੍ਰਦੇਸ਼ ਵਿੱਚ ਰਾਜ ਸਭਾ ਦੀਆਂ ਸੀਟਾਂ ਹਨ? ਦਿੱਲੀ ਤੇ ਪੁਡੂਚੇਰੀ, ਲਕਸ਼ਦੀਪ ਤੇ ਚੰਡੀਗੜ੍ਹ, ਦੋਵੇਂ ਸਹੀ, ਦੋਵੇਂ ਗਲਤ। ਆਪਾਂ ਹੁਣੇ ਦੱਸ ਕੇ ਆਏ ਹਾਂ ਵੀ ਸਿਰਫ ਤਿੰਨ ਯੂਟੀਜ਼ ਆ ਜਿੱਥੇ ਇਹ ਸੀਟਾਂ ਹੈਗੀਆਂ ਰਾਜ ਸਭਾ ਦੀਆਂ। ਤਾਂ ਹੁਣ ਆਨਸਰ ਕੌਣ ਕਰੂਗਾ? ਹਾਂਜੀ ਰਾਜੇ, ਦਿੱਲੀ ਤੇ ਪੁਡੂਚੇਰੀ ਤੇ ਨਾਲ ਇੱਕ ਜੰਮੂ ਕਸ਼ਮੀਰ ਹੈ ਜਿੱਥੇ ਚਾਰ ਆ, ਦਿੱਲੀ 'ਚ ਤਿੰਨ ਆ ਤੇ ਪੁਡੂਚੇਰੀ 'ਚ ਇੱਕ ਆ। ਰਾਜ ਸਭਾ ਵਿੱਚ ਸਭ ਤੋਂ ਵੱਧ ਸੀਟਾਂ ਕਿੱਥੇ ਆ ਬਈ? ਉੱਤਰ ਪ੍ਰਦੇਸ਼, ਮਹਾਰਾਸ਼ਟਰ, ਮੱਧ ਪ੍ਰਦੇਸ਼ ਜਾਂ ਬਿਹਾਰ? ਸਭ ਤੋਂ ਵੱਧ ਕਿੱਥੇ ਆ? ਹਾਂਜੀ ਰਾਜੇ, ਉੱਤਰ ਪ੍ਰਦੇਸ਼, ਯੂਪੀ ਦੇ ਵਿੱਚ। ਲੋਕ ਸਭਾ ਦੀਆਂ ਵੀ ਇੱਥੇ ਹੀ ਵੱਧ ਆ। ਰਾਜ ਸਭਾ ਦਾ ਮੈਂਬਰ ਬਣਨ ਲਈ ਕਿੰਨੀ ਉਮਰ ਚਾਹੀਦੀ ਹੈ? ਇੱਕੀ ਸਾਲ, ਪੱਚੀ ਸਾਲ, ਤੀਹ ਸਾਲ ਜਾਂ ਪੈਂਤੀ ਸਾਲ? ਕਿੰਨੀ ਉਮਰ ਚਾਹੀਦੀ ਹੈ ਬਈ? ਹਾਂਜੀ ਰਾਜੇ, ਤੀਹ ਸਾਲ। ਤੇ ਲੋਕ ਸਭਾ ਦਾ ਮੈਂਬਰ ਬਣਨ ਵਾਸਤੇ ਪੱਚੀ ਸਾਲ, ਰਾਜ ਸਭਾ ਦਾ ਮੈਂਬਰ ਬਣਨ ਵਾਸਤੇ ਤੀਹ ਸਾਲ। ਰਾਜ ਸਭਾ ਦਾ ਕਾਰਜਕਾਲ ਕਿੰਨਾ ਹੈ? ਤਿੰਨ ਸਾਲ, ਪੰਜ, ਚਾਰ ਸਾਲ, ਪੰਜ ਸਾਲ ਜਾਂ ਕੋਈ ਨਹੀਂ? ਕਿੰਨਾ ਰਾਜ ਸਭਾ ਦਾ ਕਾਰਜਕਾਲ ਬਈ?
ਹਾਂਜੀ ਰਾਜੇ, ਕੋਈ ਨਹੀਂ। ਰਾਜ ਸਭਾ ਦਾ ਆਪਣਾ ਕੋਈ ਕਾਰਜਕਾਲ ਨਹੀਂ, ਮੈਂਬਰਾਂ ਦਾ ਕਾਰਜਕਾਲ ਆ, ਉਹ ਵੀ ਛੇ ਸਾਲ ਦਾ, ਠੀਕ ਹੈ ਨਾ? ਤੇ ਰਾਜ ਸਭਾ ਦਾ ਆਪਣਾ ਕੋਈ ਕਾਰਜਕਾਲ ਨਹੀਂ। ਕੀ ਰਾਸ਼ਟਰਪਤੀ ਰਾਜ ਸਭਾ ਨੂੰ ਭੰਗ ਕਰ ਸਕਦਾ ਹੈ? ਹਾਂ, ਨਹੀਂ, ਸੰਸਦ ਦੇ ਤਿੰਨ ਬਟਾ ਚਾਰ ਮੈਂਬਰਾਂ ਦਾ ਪ੍ਰਸਤਾਵ ਪਾਸ ਕਰਨ ਤੇ, ਜਾਂ ਸਾਰੇ ਗਲਤ ਆ? ਹਾਂ ਰਾਜੇ, ਨਹੀਂ ਕਰ ਸਕਦਾ, ਕਿਉਂਕਿ ਜਿਹੜੀ ਰਾਜ ਸਭਾ ਉਹ ਇੱਕ ਸਥਾਈ ਹੈਗਾ ਨਾ ਸਦਨ, ਤਾਂ ਫਿਰ ਉਹਨੂੰ ਭੰਗ ਕੀਤਾ ਹੀ ਨਹੀਂ ਜਾ ਸਕਦਾ। ਇਹਦਾ ਆਨਸਰ ਆਊਗਾ ਨਹੀਂ। ਰਾਜ ਸਭਾ ਵਿੱਚ ਕੋਰਮ ਦੀ ਸੰਖਿਆ ਕਿੰਨੀ ਹੈ? ਪੱਚੀ, ਪੰਜਾਹ, ਪਝੱਤਰ, ਸੌ। ਆਪਾਂ ਕੋਰਮ ਪੜਿਆ ਸੀ ਨਾ ਰਾਜੇ, ਕਿੰਨਾ ਕਿੰਨਾ ਆਉਂਦਾ ਵੀ ਇੱਕ ਬਟਾ ਦਸ ਕੋਰਮ ਹੁੰਦਾ, ਤੇ ਰਾਜ ਸਭਾ ਦਾ ਫਿਰ ਕੋਰਮ ਕਿੰਨਾ ਆਊਗਾ? ਆਪਾਂ ਸਾਰਾ ਡਿਟੇਲ ਦੇ ਵਿੱਚ ਤੁਹਾਨੂੰ ਜਿਹੜਾ ਸਮਝਾਇਆ ਸੀਗਾ, ਰਾਜ ਸਭਾ ਦਾ ਕੋਰਮ ਵੀ ਸਮਝਾਇਆ ਸੀ ਮੈਂ ਤੁਹਾਨੂੰ, ਲੋਕ ਸਭਾ ਦਾ ਕੋਰਮ ਵੀ ਸਮਝਾਇਆ ਸੀ ਸਮਝਾਇਆ ਸੀ ਤੁਹਾਨੂੰ, ਤੇ ਜਿਹੜਾ ਆਪਣਾ ਜੁਆਇੰਟ ਸੈਸ਼ਨ ਹੁੰਦਾ ਉਹਦਾ ਕੋਰਮ ਬਾਰੇ ਵੀ ਦੱਸਿਆ ਸੀ। ਤਾਂ ਫਿਰ ਹੁਣ ਦੱਸੂਗੇ ਰਾਜੇ ਇਹਦਾ ਕਿੰਨਾ ਹੋਊਗਾ? ਇੱਕ ਬਟਾ ਦਸ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ, ਤੇ ਜੇ ਮੈਂਬਰ ਪੁੱਛ ਲੈਣ ਤਾਂ ਕਿੰਨਾ ਹੋਊਗਾ? ਹਾਂਜੀ ਰਾਜੇ, ਪੱਚੀ। ਉਸ ਤੋਂ ਅੱਗੇ ਨੈਕਸਟ ਕੁਐਸਚਨ ਆਪਣਾ, ਰਾਜ ਸਭਾ ਨੂੰ ਭੰਗ ਕਰਨ ਦਾ ਅਧਿਕਾਰ ਕਿਸ ਕੋਲ ਹੈ? ਰਾਸ਼ਟਰਪਤੀ, ਉਪ ਰਾਸ਼ਟਰਪਤੀ, ਸੁਪਰੀਮ ਕੋਰਟ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਕੌਣ ਆ ਜਿਹੜਾ ਰਾਜ ਸਭਾ ਨੂੰ ਭੰਗ ਕਰ ਸਕਦਾ? ਨਹੀਂ ਰਾਜੇ, ਰਾਸ਼ਟਰਪਤੀ ਕਿੱਥੋਂ ਭੰਗ ਕਰ ਦੂਗਾ? ਤੁਹਾਨੂੰ ਮੈਂ ਕਿੰਨੇ ਵਾਰੀ ਤਾਂ ਦੱਸਤਾ ਵੀ ਜਿਹੜਾ ਰਾਜ ਸਭਾ ਉਹ ਇੱਕ ਆਸਥ ਜਿਹੜਾ ਉਹ ਸਥਾਈ ਸਦਨ ਆ, ਉਹਨੂੰ ਕਦੇ ਵੀ ਭੰਗ ਨਹੀਂ ਕੀਤਾ ਜਾ ਸਕਦਾ, ਤਾਂ ਫਿਰ ਕੋਈ ਵੀ ਨਹੀਂ ਭੰਗ ਕਰ ਸਕਦਾ, ਤੇ ਇਹਦਾ ਆਨਸਰ ਆਊਗਾ ਇਹਨਾਂ ਵਿੱਚੋਂ ਕੋਈ ਨਹੀਂ। ਇਹ ਕੋਰਮ ਵਾਲਾ ਸਮਝ ਲਓ ਰਾਜੇ, ਜੇ ਰਾਜ ਸਭਾ ਦਾ ਕੋਰਮ ਇੱਕ ਬਟਾ ਦਸ, ਲੋਕ ਸਭਾ ਦਾ ਵੀ ਇੱਕ ਬਟਾ ਦਸ ਤੇ ਜੁਆਇੰਟ ਸੈਸ਼ਨ ਦਾ ਵੀ ਇੱਕ ਬਟਾ ਦਸ, ਤੇ ਜੇ ਮੈਂਬਰਾਂ 'ਚ ਪੁੱਛ ਲੈਣ ਤਾਂ ਜਿਵੇਂ ਰਾਜ ਸਭਾ ਦਾ ਪੱਚੀ ਆ, ਤੇ ਜੇ ਲੋਕ ਸਭਾ ਦਾ ਪੁੱਛ ਲੈਣ ਤਾਂ ਪਚਵੰਜਾ ਆ ਰਾਜੇ, ਤੇ ਜੇ ਜੁਆਇੰਟ ਸੈਸ਼ਨ ਦਾ ਪੁੱਛ ਲੈਣ ਤਾਂ ਉਨਾਸੀ ਮੈਂਬਰ ਆਊਗਾ। ਇਹਨਾਂ ਨੂੰ ਧਿਆਨ 'ਚ ਰੱਖਿਓ ਮੈਂਬਰਾਂ ਨੂੰ ਵੀ, ਇੱਕ ਬਟਾ ਦਸ ਤਾਂ ਆਪਾਂ ਨੂੰ ਯਾਦ ਰਹਿ ਹੀ ਜਾਂਦਾ, ਠੀਕ ਆ। ਰਾਜ ਸਭਾ ਦਾ ਸਭਾਪਤੀ ਕੌਣ ਹੁੰਦਾ ਹੈ? ਰਾਸ਼ਟਰਪਤੀ, ਉਪ ਰਾਸ਼ਟਰਪਤੀ, ਸਪੀਕਰ ਜਾਂ ਪ੍ਰਧਾਨ ਮੰਤਰੀ? ਹਾਂਜੀ ਰਾਜੇ, ਉਪ ਰਾਸ਼ਟਰਪਤੀ ਹੈ ਜਿਹੜਾ ਉਹ ਰਾਜ ਸਭਾ ਦਾ ਸਭਾਪਤੀ ਹੁੰਦਾ ਹੈ, ਜੋ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਹੁੰਦਾ ਪਰ ਸਦਨ ਦਾ ਮੁਖੀ ਹੁੰਦਾ। ਰਾਜ ਸਭਾ ਦਾ ਸਭਾਪਤੀ ਰਾਜ ਸਭਾ ਦੇ ਮੈਂਬਰਾਂ ਦੁਆਰਾ ਚੁਣਿਆ ਜਾਂਦਾ, ਲੋਕ ਸਭਾ ਪਲੱਸ ਰਾਜ ਸਭਾ ਦੇ ਮੈਂਬਰਾਂ ਦੁਆਰਾ ਸੰਯੁਕਤ ਰੂਪ ਵਿੱਚ ਚੁਣਿਆ ਜਾਂਦਾ, ਰਾਸ਼ਟਰਪਤੀ ਦੁਆਰਾ ਨਿਯੁਕਤ ਕੀਤਾ ਜਾਂਦਾ ਜਾਂ ਕੋਈ ਸਹੀ ਨਹੀਂ।
ਨਹੀਂ ਰਾਜੇ, ਇਹ ਜਦੋਂ ਆਪਾਂ ਉਪ ਰਾਸ਼ਟਰਪਤੀ ਦੀ ਚੋਣ ਕਰਦੇ ਹਾਂ, ਆਪਾਂ ਦੇਖਦੇ ਹਾਂ ਨਾ ਵੀ ਜਿਵੇਂ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਤਾਂ ਸਿਰਫ ਲੋਕ ਸਭਾ ਤੇ ਰਾਜ ਸਭਾ ਦੇ ਜਿਹੜੇ ਚੁਣੇ ਹੋਏ ਮੈਂਬਰ ਆ ਉਹ ਹਿੱਸਾ ਲੈਂਦੇ ਆ, ਤਾਂ ਉਪ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਲੋਕ ਸਭਾ ਪਲੱਸ ਰਾਜ ਸਭਾ ਦੇ ਸਾਰੇ ਮੈਂਬਰ ਹਿੱਸਾ ਲੈਂਦੇ ਆ। ਤਾਂ ਇਹਦਾ ਆਨਸਰ ਦੋ ਆਊਗਾ, ਲੋਕ ਸਭਾ ਪਲੱਸ ਰਾਜ ਸਭਾ ਦੇ ਮੈਂਬਰਾਂ ਦੁਆਰਾ ਸੰਯੁਕਤ ਰੂਪ ਦੇ ਵਿੱਚ ਚੁਣਿਆ ਜਾਂਦਾ। ਠੀਕ ਆ। ਰਾਜ ਸਭਾ ਦੇ ਸਭਾਪਤੀ ਦੀ ਗੈਰ ਹਾਜ਼ਰੀ ਵਿੱਚ ਰਾਜ ਸਭਾ ਦਾ ਸੰਚਾਲਨ ਕੌਣ ਕਰਦਾ? ਵੀ ਜੇਕਰ ਸਭਾਪਤੀ ਹੈ ਨਹੀਂ, ਸਭਾਪਤੀ ਕੌਣ ਹੁੰਦਾ? Vice president. ਜੇਕਰ ਉਹ ਹੈ ਨਹੀਂਗਾ ਤਾਂ ਫਿਰ ਉਹ ਰਾਜ ਸਭਾ ਦਾ ਜਿਹੜਾ ਸੰਚਾਲਨ ਆ ਕੌਣ ਕਰੂਗਾ, ਯਾਨੀ ਕਿ ਕਾਰਜ ਕੌਣ ਸੰਭਾਲੂਗਾ? ਸਪੀਕਰ, ਉਪ ਸਭਾਪਤੀ, ਡਿਪਟੀ ਸਪੀਕਰ ਜਾਂ ਕੇਂਦਰੀ ਗ੍ਰਹਿ ਮੰਤਰੀ? ਹਾਂਜੀ ਰਾਜੇ, ਉਪ ਸਭਾਪਤੀ ਹੈ ਜਿਹੜਾ ਕਾਰਜਕਾਲ ਸੰਭਾਲੂਗਾ ਬਾਅਦ ਚ। ਰਾਜ ਸਭਾ ਦੇ ਉਪ ਸਭੀ ਸਭਾਪਤੀ ਦਾ ਨਿਰਵਾਚਨ ਕੌਣ ਕਰਦਾ? ਲੋਕ ਸਭਾ ਦੇ ਮੈਂਬਰ, ਰਾਜ ਸਭਾ ਦੇ ਮੈਂਬਰ, ਰਾਸ਼ਟਰਪਤੀ ਜਾਂ ਉਪ ਰਾਸ਼ਟਰਪਤੀ? ਰਾਜ ਸਭਾ ਦੇ ਜਿਹੜਾ ਉਪ ਸਭਾਪਤੀ ਉਹਦੀ ਚੋਣ ਕੌਣ ਕਰਦਾ ਬਈ? ਲੋਕ ਸਭਾ ਦੇ ਮੈਂਬਰ ਕਰਦੇ ਆ, ਰਾਜ ਸਭਾ ਦੇ ਮੈਂਬਰ ਕਰਦੇ ਆ, ਰਾਸ਼ਟਰਪਤੀ ਕਰਦਾ ਜਾਂ ਉਪ ਰਾਸ਼ਟਰਪਤੀ ਕਰਦਾ? ਰਾਜ ਸਭਾ ਦੇ ਮੈਂਬਰ ਕਰਦੇ ਆ ਬਈ। ਕੀ ਰਾਜ ਸਭਾ ਦਾ ਸਭਾਪਤੀ ਸੰਸਦ ਦੇ ਦੋਨੋਂ ਸਦਨਾਂ ਦੀ ਸੰਯੁਕਤ ਮੀਟਿੰਗ ਹੈ, ਜਿਹੜਾ ਸੰਯੁਕਤ ਸੈਸ਼ਨ, ਜੁਆਇੰਟ ਸੈਸ਼ਨ, ਉਹਦੀ ਪ੍ਰਧਾਨਗੀ ਕਰ ਸਕਦਾ? ਹਾਂ, ਨਹੀਂ। ਜਦੋਂ ਸਪੀਕਰ ਗੈਰ ਹਾਜ਼ਰ ਹੋਵੇ ਉਦੋਂ ਕਰ ਸਕਦਾ ਜੇ ਕਰ ਸਕਦਾ ਤਾਂ, ਜਦੋਂ ਡਿਪਟੀ ਸਪੀਕਰ ਗੈਰ ਗੈਰ ਹਾਜ਼ਰ ਹੋਵੇ ਤਾਂ ਉਦੋਂ ਕਰ ਸਕਦਾ। ਇਹ ਤੁਹਾਨੂੰ ਕਰਾਇਆ ਮੈਂ ਰਾਜੇ, ਇੱਕ ਕਲਾਸ ਵੀ ਤੁਹਾਨੂੰ ਮੈਂ ਦਿੱਤੀ ਹੈ ਜੁਆਇੰਟ ਸੈਸ਼ਨ ਵਾਲੀ, ਛੋਟੀ ਜਿਹੀ ਤਿੰਨ ਤਿੰਨ ਕੁ ਮਿੰਟ ਦੀ ਕਲਾਸ ਆ ਉਹ, ਉਹਦੇ ਵਿੱਚ ਸਾਰੇ ਕਨਸੈਪਟ ਇਹ ਕਲੀਅਰ ਕੀਤੇ ਹੋਏ ਜੁਆਇੰਟ ਸੈਸ਼ਨ ਦੇ ਨਾਲ ਰਿਲੇਟਡ, ਉਹ ਸਾਰੇ ਜਣੇ ਜ਼ਰੂਰ ਵਾਚ ਕਰਿਓ। ਹਾਂਜੀ ਰਾਜੇ, ਜਦੋਂ ਡਿਪਟੀ ਸਪੀਕਰ, ਜਦੋਂ ਜਿਹੜਾ ਹੈਗਾ ਸਪੀਕਰ ਗੈਰ ਹਾਜ਼ਰ ਹੁੰਦਾ ਰਾਜੇ, ਤਾਂ ਜਿਹੜਾ ਹੈਗਾ ਡਿਪਟੀ ਸਪੀਕਰ ਜਿਹੜੀ ਉਹਦੀ ਪ੍ਰਧਾਨਗੀ ਕਰਦਾ, ਤੇ ਜਦੋਂ ਡਿਪਟੀ ਸਪੀਕਰ ਗੈਰ ਹਾਜ਼ਰ ਹੋਵੇ ਤਾਂ ਜਿਹੜਾ ਇਹਦਾ ਉਪ ਸਭਾਪਤੀ ਹੁੰਦਾ ਰਾਜੇ, ਸਭਾਪਤੀ ਨਹੀਂ ਕਰ ਸਕਦਾ। ਇੱਥੇ ਸਭਾਪਤੀ ਪੁੱਛਿਆ ਕਿ ਰਾਜ ਸਭਾ ਦਾ ਸਭਾਪਤੀ ਸੰਸਦ ਦੇ ਸਭਾਪਤੀ ਨਹੀਂ ਕਰ ਸਕਦਾ ਰਾਜੇ। ਉਪ ਸਭਾਪਤੀ ਜੇ ਕਹਿ ਦਿੰਦੇ ਤਾਂ ਉਹ ਕਰ ਸਕਦਾ ਸੀਗਾ, ਸਭਾਪਤੀ ਨਹੀਂ ਕਰ ਸਕਦਾ। ਠੀਕ ਹੈ ਨਾ? ਰਾਜ ਸਭਾ ਦੇ ਮੈਂਬਰਾਂ ਦਾ ਨਿਰਵਾਚਨ ਹੁੰਦਾ ਹੈ। ਨਿਰਵਾਚਨ ਕਦੋਂ ਹੁੰਦਾ ਬਈ? ਸਿੱਧਾ ਜਨਤਾ ਦੇ ਦੁਆਰਾ ਹੁੰਦਾ, ਵੀ ਚੋਣ ਜਿਹੜੀ ਸਿੱਧੀ ਜਨਤਾ ਕਰਦੀ ਆ, ਪ੍ਰਤੱਖ ਰੂਪ ਪ੍ਰਤੱਖ ਰੂਪ ਦੇ ਵਿੱਚ ਵੋਟਾਂ ਪਾ ਕੇ ਬਾਲਗ ਮਤ ਅਧਿਕਾਰ ਰਾਹੀਂ, ਜਾਂ ਲੋਕ ਸਭਾ ਦੇ ਮੈਂਬਰਾਂ ਦੁਆਰਾ ਕੀਤਾ ਜਾਂਦਾ, ਜਾਂ ਰਾਜ ਵਿਧਾਨ ਸਭਾ ਦੇ ਮੈਂਬਰਾਂ ਦੁਆਰਾ ਕੀਤਾ ਜਾਂਦਾ, ਜਾਂ ਰਾਜ ਵਿਧਾਨ ਸਭਾ ਦੇ ਨਿਰਵਾਚਿਤ ਮੈਂਬਰਾਂ ਦੁਆਰਾ ਕੀਤਾ ਜਾਂਦਾ। ਧਿਆਨ ਰੱਖਣਾ, ਹੁਣ ਮੈਂ ਉਹਦੇ ਸਮਝਾਇਆ ਸੀਗਾ, ਮੈਂਬਰ ਮੈਂਬਰਾਂ ਦੇ ਵਿੱਚ ਨਿਰਵਾਚਿਤ ਪਲੱਸ ਨਾਮਜ਼ਦ ਸਾਰੇ ਆ ਜਾਣਗੇ, ਨਿਰਵਾਚਿਤ ਦੇ ਵਿੱਚ ਇਕੱਲੇ ਚੁਣੇ ਹੋਏ ਆਉਣਗੇ। ਤਾਂ ਕੀ ਆਨਸਰ ਆਊਗਾ?
ਹਾਂਜੀ ਰਾਜੇ, ਰਾਜ ਵਿਧਾਨ ਸਭਾ ਦੇ ਜਿਹੜੇ ਚੁਣੇ ਹੋਏ ਮੈਂਬਰ ਆ, ਉਹ ਚੋਣ ਦੇ ਵਿੱਚ ਹਿੱਸਾ ਲੈਂਦੇ ਆ। ਭਾਰਤ ਦੇ ਪਹਿਲੇ ਸਭਾਪਤੀ ਕੌਣ ਸੀ? ਬਲਰਾਮ ਭਗਤ, ਡਾਕਟਰ ਰਾਧਾ ਕ੍ਰਿਸ਼ਨਨ, ਜ਼ਾਕਿਰ ਹੁਸੈਨ ਜਾਂ ਵੀ ਡੀ ਜੱਤੀ? ਕੌਣ ਸੀ ਬਈ? ਹਾਂਜੀ ਰਾਜੇ, ਸਰਵਪੱਲੀ ਰਾਧਾ ਕ੍ਰਿਸ਼ਨਨ ਹੈ ਜਿਹੜੇ ਉਹ ਪਹਿਲੇ ਸਭਾਪਤੀ ਸੀ, ਪਹਿਲੇ ਉਪ ਰਾਸ਼ਟਰਪਤੀ ਸੀ, ਦੂਜੇ ਰਾਸ਼ਟਰਪਤੀ ਸੀ। ਧਨ ਬਿੱਲ ਨੂੰ ਪਾਸ ਕਰਨ ਵਿੱਚ ਰਾਜ ਸਭਾ ਨੂੰ ਕਿੰਨਾ ਸਮਾਂ ਦਿੱਤਾ ਜਾਂਦਾ? ਕੋਈ ਵੀ ਜੇ ਧਨ ਬਿੱਲ ਪਾਸ ਕਰਨਾ ਹੋਵੇ ਤਾਂ ਰਾਜ ਸਭਾ ਕੋਲੇ ਕਿੰਨਾ ਸਮਾਂ ਹੁੰਦਾ ਬਈ? ਚੌਦਾਂ ਦਿਨ, ਪੰਦਰਾਂ ਦਿਨ, ਬਾਰਾਂ ਦਿਨ, ਤਿੰਨ ਦਿਨ। ਹਾਂਜੀ ਰਾਜੇ, ਚੌਦਾਂ ਦਿਨ। ਜਿਹੜਾ ਮਨੀ ਬਿੱਲ ਹੁੰਦਾ, ਉਹ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਂਦਾ। ਉਹਦੇ ਸੰਬੰਧੀ ਜਿਹੜੇ ਵਿਸ਼ੇਸ਼ ਅਧਿਕਾਰ ਆ, ਉਹ ਲੋਕ ਸਭਾ ਨੂੰ ਹੁੰਦੇ ਆ। ਰਾਜ ਸਭਾ ਦੀ ਅਨੁਮਤੀ ਦੇ ਵਾਸਤੇ ਉਹਦੇ ਕੋਲੇ ਭੇਜਿਆ ਜਾਂਦਾ। ਰਾਜ ਸਭਾ ਉਹਨੂੰ ਚੌਦਾਂ ਦਿਨ ਤੱਕ ਰੱਖ ਸਕਦੀ ਹੈ। ਜੇਕਰ ਕੋਈ ਐਕਸ਼ਨ ਨਾ ਲਵੇ ਤਾਂ ਚੌਦਾਂ ਦਿਨ ਬਾਅਦ ਬਿੱਲ ਆ ਜਿਹੜਾ ਉਹ ਆਟੋਮੈਟਿਕਲੀ ਪਾਸ ਸਮਝਿਆ ਜਾਂਦਾ। ਰਾਜ ਸਭਾ ਕਿਸੇ ਸਧਾਰਨ ਬਿੱਲ ਨੂੰ ਵੱਧ ਤੋਂ ਵੱਧ ਕਿੰਨੇ ਸਮੇਂ ਤੱਕ ਰੋਕ ਸਕਦੀ ਹੈ? ਚੌਦਾਂ ਦਿਨ ਵਾਸਤੇ, ਇੱਕ ਮਹੀਨੇ ਵਾਸਤੇ, ਤਿੰਨ ਮਹੀਨੇ ਵਾਸਤੇ, ਛੇ ਮਹੀਨੇ ਵਾਸਤੇ। ਇੱਥੇ ਸਧਾਰਨ ਬਿੱਲ ਪੁੱਛਿਆ ਰਾਜੇ, ਆਰਡੀਨਰੀ ਬਿੱਲ ਆ ਜਿਹੜਾ, ਉਹਨੂੰ ਕਿੰਨੇ ਸਮੇਂ ਤੱਕ ਰੋਕ ਸਕਦੀ ਆ? ਮਨੀ ਬਿੱਲ ਨੂੰ ਤਾਂ ਚੌਦਾਂ ਦਿਨ ਵਾਸਤੇ ਆ, ਸਧਾਰਨ ਬਿੱਲ ਨੂੰ ਕਿੰਨੇ ਵਾਸਤੇ ਆ? ਹਾਂਜੀ ਰਾਜੇ, ਛੇ ਮਹੀਨੇ ਤੱਕ ਰੋਕ ਸਕਦੀ ਹੈ। ਸਭ ਤੋਂ ਪਹਿਲਾਂ ਕਿਸ ਅਭਿਨੇਤਾ, ਯਾਨੀ ਕਿ ਕਿਹੜੇ ਅਭਿਨੇਤਾ ਜੋ ਰਾਜ ਸਭਾ ਦੇ ਵਿੱਚ ਮੈਂਬਰ ਚੁਣੇ ਗਏ ਸੀ? ਦਲੀਪ ਕੁਮਾਰ, ਸੁਨੀਲ ਦੱਤ, ਗੁਰੂ ਦੱਤ ਜਾਂ ਪ੍ਰਿਥਵੀ ਰਾਜ ਕਪੂਰ? ਅਭਿਨੇਤਰੀ ਦਾ ਆਪਾਂ ਕਰ ਲਈ ਨਾ, ਅਭਿਨੇਤਰੀ ਤਾਂ ਵੀ ਨਰਗਿਸ ਦੱਤ ਸੀ, ਤੇ ਅਭਿਨੇਤਾ ਕੌਣ ਸੀਗੇ ਰਾਜੇ? ਹਾਂਜੀ ਰਾਜੇ, ਪ੍ਰਿਥਵੀ ਰਾਜ ਕਪੂਰ ਸੀ। ਹੇਠ ਲਿਖਿਆਂ ਵਿੱਚੋਂ ਕਿਹੜਾ ਹਿੰਦੀ ਸਾਹਿਤਕਾਰ ਰਾਜ ਸਭਾ ਦਾ ਮੈਂਬਰ ਸੀ? ਇਹ ਹਿੰਦੀ ਸਾਹਿਤਕਾਰਾਂ ਦੇ ਨਾਮ ਆ ਰਾਜੇ, ਇਹਨਾਂ ਦੇ ਵਿੱਚੋਂ ਦੱਸਣਾ ਵੀ ਜੋ ਰਾਜ ਸਭਾ ਦਾ ਮੈਂਬਰ ਰਿਹਾ। ਗੋਪਾਲ ਦਾਸ ਨੀਰਜ, ਕਾਕਾ ਹਾਥਰਸੀ, ਰਾਮਾ ਰਾਮ ਧਾਰੀ ਸਿੰਘ ਦਿਨਕਰ ਜਾਂ ਸੁਮਿਤਰਾ ਨੰਦਨ ਪੰਤ। ਤਾਂ ਕੌਣ ਸੀ ਇਹਨਾਂ ਦੇ ਵਿੱਚੋਂ? ਰਾਮਧਾਰੀ ਸਿੰਘ ਦਿਨਕਰ ਸੀ। ਪ੍ਰਧਾਨ ਮੰਤਰੀ ਬਣਨ ਸਮੇਂ ਹੇਠ ਲਿਖਿਆਂ ਵਿੱਚੋਂ ਕੌਣ ਰਾਜ ਸਭਾ ਦਾ ਮੈਂਬਰ ਸੀ? ਵੀ ਰਾਜ ਸਭਾ ਦੇ ਵਿੱਚੋਂ ਕੌਣ ਆਇਆ ਸੀ ਜੋ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ? ਇੰਦਰਾ ਗਾਂਧੀ, ਮਨਮੋਹਨ ਸਿੰਘ, ਇੰਦਰ ਕੁਮਾਰ ਗੁਜਰਾਲ, ਆਈ ਕੇ ਗੁਜਰਾਲ ਵੀ ਲਿਖਿਆ ਆ ਸਕਦਾ ਰਾਜੇ ਇਹਨੂੰ, ਤੇ ਸਾਰੇ ਸਹੀ। ਤਾਂ ਕੌਣ ਸੀ ਬਈ? ਹਾਂਜੀ ਰਾਜੇ, ਸਾਰੇ ਸਹੀ। ਭਾਰਤ ਰਾਜ ਸਭਾ ਦੀ ਪਹਿਲੀ ਮਹਿਲਾ ਮਹਾਸਚਿਵ ਦੱਸਣਾ ਰਾਜੇ। ਸਭਾਪਤੀ, ਉਪ ਸਭਾਪਤੀ ਕੁਛ ਨਹੀਂ, ਮਹਾਸਚਿਵ ਪੁੱਛਿਆ ਕੌਣ ਸੀ? ਮਨਜੀਤ ਵਾਲੀਆ, ਕੇ ਕੇ ਗੀਤਾ, ਨਜਮਾ ਹੇਪਤੁੱਲਾ, ਵੀ ਐਸ ਰਾਮਾ ਦੇਵੀ।
ਸਹੀ ਹੈ ਬਾਈ, ਵੀ ਐਸ ਰਾਮਾ ਦੇਵੀ। ਰਾਜ ਸਭਾ ਦੀ ਪਹਿਲੀ ਮੀਟਿੰਗ ਕਦੋਂ ਹੋਈ? ਗਠਨ ਆਪਾਂ ਦੇਖਿਆ ਕਿ ਤਿੰਨ ਅਪ੍ਰੈਲ ਉੱਨੀ ਸੌ ਬਵੰਜਾ ਨੂੰ ਹੋਇਆ ਸੀ, ਤੇ ਮੀਟਿੰਗ ਕਦੋਂ ਹੋਈ ਸੀ? ਤੇਰਾਂ ਮਈ ਉੱਨੀ ਸੌ ਬਵੰਜਾ ਨੂੰ। ਕਦੋਂ ਹੋਈ ਸੀ ਮੀਟਿੰਗ? ਤੇਰਾਂ ਮਈ ਉੱਨੀ ਸੌ ਬਵੰਜਾ ਨੂੰ। ਲੋਕ ਸਭਾ, ਰਾਜ ਸਭਾ ਦੋਨਾਂ ਦੀ ਮੀਟਿੰਗ ਸੇਮ ਡੇ ਆ ਜਾਂ ਰਾਜੇ, ਸੇਮ ਤਰੀਕ, ਸੇਮ ਈਅਰ ਆ, ਤੇ ਜਿਹੜਾ ਇਹਨਾਂ ਦਾ ਗਠਨ ਆ ਉਹ ਅਲੱਗ-ਅਲੱਗ ਆ। ਵਰਤਮਾਨ ਸਮੇਂ ਰਾਜ ਸਭਾ ਦੇ ਸਭਾਪਤੀ ਕੌਣ ਹਨ? ਸਰਵਪੱਲੀ ਰਾਧਾਕ੍ਰਿਸ਼ਨਨ, ਸੀ ਪੀ ਰਾਧਾਕ੍ਰਿਸ਼ਨਨ, ਡਾਕਟਰ ਜ਼ਾਕਿਰ ਹੁਸੈਨ, ਜਗਦੀਪ ਧਨਖੜ। ਕੌਣ ਆ ਬਈ? ਹਾਂਜੀ ਰਾਜੇ, ਸੀ ਪੀ ਰਾਧਾਕ੍ਰਿਸ਼ਨਨ। ਤਾਂ ਇਹ ਸੀ ਰਾਜੇ ਆਪਣੇ ਅੱਜ ਦੇ ਐਮਸੀਕਿਊ। ਰਾਜ ਸਭਾ ਵਾਲਾ ਟੌਪਿਕ ਆਪਣਾ ਕੰਪਲੀਟ ਹੋ ਗਿਆ। ਹੁਣ ਆਪਾਂ ਕੱਲ ਨੂੰ ਨੈਕਸਟ ਥਿਊਰੀ ਦੀ ਕਲਾਸ ਕਰਾਂਗੇ। ਜੇ ਕਲਾਸ ਵਧੀਆ ਲੱਗੀ ਬਈ ਤਾਂ ਲਾਈਕ ਜ਼ਰੂਰ ਕਰ ਦਿਓ। ਜਿਹੜੇ ਬਾਅਦ ਚ ਵਾਚ ਕਰਦੇ ਹੋ, ਉਹ ਵੀ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਆਪਣੀ ਫੀਡਬੈਕ ਜ਼ਰੂਰ ਦਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬਿਨਾਂ ਸਬਸਕ੍ਰਾਈਬ ਕੀਤੇ ਵਾਚ ਕਰਦੇ ਆ, ਉਹ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਹਰੇਕ ਨੋਟੀਫਿਕੇਸ਼ਨ ਹੈ ਜਿਹੜਾ ਉਹ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਆਪਣੀ ਤਿਆਰੀ ਨੂੰ ਵਧੀਆ ਕਰ ਸਕੋ। ਤੇ ਮਿਲਦੇ ਆ ਰਾਜੇ ਕੱਲ ਨੂੰ ਇੱਕ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.